ਦੱਸਦੇ ਕਿ ਦੁਬਈ ਤੋਂ ਚਲਾਏ ਜਾ ਰਹੇ ਹਵਾਲਾ ਰੈਕੇਟ ਦਾ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਨਾਕੇਬੰਦੀ ਦੌਰਾਨ ਪੁਲਿਸ ਨੇ ਫੋਰਚੂਨਰ ਕਾਰ ਦੇ ਵਿੱਚੋਂ ਸਵਾਰ ਤਿੰਨ ਲੋਕਾਂ ਦੇ ਕੋਲੋਂ ਛਪੰਜਾ ਲੱਖ ਰੁਪਏ ਬਰਾਮਦ ਕੀਤੇ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਹਵਾਲਾ ਰੈਕੇਟ ਦਾ ਪਰਦਾਫਾਸ਼ ਹੋਇਆ, ਛਪੰਜਾ ਲੱਖ ਰੁਪਏ ਦਾ ਕੈਸ਼ ਬਰਾਮਦ ਕੀਤਾ ਗਿਆ ਹੈ। ਜੋ ਜਾਣਕਾਰੀ ਹੈ ਉਸ ਸੰਬੰਧੀ ਐਸਐਚਓ ਸਿਕੰਦਰ ਸਿੰਘ ਨੇ ਦੱਸਿਆ ਕਿ ਬਾਰਾਂ ਤੇਰਾਂ ਸਤੰਬਰ ਦੀ ਅੱਧੀ ਰਾਤ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਇਹ ਨਾਕੇਬੰਦੀ ਦੌਰਾਨ ਇਹਨਾਂ ਗੱਡੀਆਂ ਦੀ ਚੈਕਿੰਗ ਕੀਤੀ ਗਈ ਹੈ। ਗੱਡੀਆਂ ਦੀ ਚੈਕਿੰਗ ਤੋਂ ਬਾਅਦ ਫੋਰਚੂਨਰ ਗੱਡੀ ਨੂੰ ਰੋਕਿਆ ਗਿਆ ਤੇ ਨੌਜਵਾਨ ਸਵਾਰ ਸਨ, ਜਿਨ੍ਹਾਂ ਦੇ ਨਾਮ ਪੁੱਛੇ ਗਏ। ਡਰਾਈਵਿੰਗ ਸੀਟ ਤੇ ਬੈਠੇ ਨੌਜਵਾਨ ਨੇ ਆਪਣਾ ਨਾਮ ਸ਼ੁਭਮ ਨਿਵਾਸੀ ਹੁਸ਼ਿਆਰਪੁਰ ਤੇ ਨਾਲ ਵਾਲੀ ਸੀਟ ਤੇ ਬੈਠੇ ਨੌਜਵਾਨ ਨੇ ਆਪਣਾ ਨਾਮ ਹਰਮਨ ਦੱਸਿਆ ਤੇ ਪਿਛਲੀ ਸੀਟ ਤੇ ਬੈਠੇ ਨੌਜਵਾਨ ਨੇ ਆਪਣਾ ਨਾਮ ਕਰਨ ਦੱਸਿਆ। ਪੁਲਿਸ ਨੇ ਜਦ ਗੱਡੀ ਦੀ ਚੈਕਿੰਗ ਕੀਤੀ ਤਾਂ ਇੰਡੀਅਨ ਕਰੰਸੀ ਦੇ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਏ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ। ਪੁਲਿਸ ਦਾ ਇਸ ਸੰਬੰਧੀ ਕੀ ਕਹਿਣਾ ਹੈ, ਸੁਣਾ ਦਿੰਦੇ ਹਾਂ।
ਅ, ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ, ਜਲੰਧਰ ਦਿਹਾਤੀ, ਸਰਦਾਰ ਸਰਵਣ ਸਿੰਘ ਬੱਲ ਡੀਐਸਪੀ ਸਬ ਡਿਵੀਜ਼ਨ ਫਿਲੌਰ ਦੀਆਂ ਹਦਾਇਤਾਂ ਤੇ ਕੱਲ੍ਹ ਅਸੀਂ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰਕੇ ਪਾਰਟੀਆਂ ਬਣਾਈਆਂ ਹੋਈਆਂ ਸੀਗੀਆਂ। ਇੱਕ ਗੱਡੀ ਫਾਰਚੂਨਰ ਲੁਧਿਆਣਾ ਸਾਈਡ ਵੱਲੋਂ ਆਈ, ਜਿਹਨੂੰ ਅਸੀਂ ਚੈੱਕ ਕੀਤਾ। ਚੈੱਕ ਕਰਨ ਤੇ ਉਹਦੇ ਵਿੱਚੋਂ ਤਿੰਨ ਨੌਜਵਾਨ ਜਿਹੜੇ ਆ ਉਹ ਅਸੀਂ ਫੜੇ ਆ, ਜਿਨ੍ਹਾਂ ਕੋਲੋਂ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਈਆ ਭਾਰਤੀ ਕਰੰਸੀ ਜਿਹੜੀ ਆ ਉਹ ਹਵਾਲਾ ਰਾਸ਼ੀ ਦੇ ਰੂਪ ਦੇ ਵਿੱਚ ਅਸੀਂ ਬਰਾਮਦ ਕੀਤੀ ਆ। ਜੋ ਇਹ ਜਿਹੜਾ ਹੈਗਾ ਦੁਬਈ ਤੋਂ ਜਿਹੜਾ ਹਵਾਲੇ ਦਾ ਨੈਟਵਰਕ ਚਲਾਇਆ ਜਾ ਰਿਹਾ ਸੀਗਾ, ਉਸ ਦਾ ਜੋ ਮੇਨ ਉੱਥੇ ਹੈਗਾ ਸਰਗਨਾ ਥਾਮਸ ਸਲਵੀ ਨਾਂ ਦਾ ਬੰਦਾ ਆ, ਉਹ ਗੁਜਰਾਤ ਦਾ ਰਹਿਣ ਵਾਲਾ ਔਰ ਦੁਬਈ ਦੇ ਵਿੱਚ ਪੱਕੇ ਤੌਰ ਤੇ ਉਹ ਜਿਹੜਾ ਰਹਿੰਦਾ ਆ। ਉਹ ਰੀਅਲ ਸਟੇਟ ਦਾ ਵੀ ਨਾਲ ਜਿਹੜਾ ਉਹ ਕੰਮ ਕਰਦਾ ਅਤੇ ਖਾਸ ਕਰ ਉਹ ਸੋਨੇ ਦੀ ਵਗੈਰਾ ਸਮਗਲਿੰਗ ਵੀ ਕਰਦਾ ਆ। ਉਹਦਾ ਨੈਟਵਰਕ ਸਾਰੀਆਂ ਕੰਟਰੀਆਂ ਦੇ ਵਿੱਚ ਹਵਾਲਾ ਜਿਹੜਾ ਉਹ ਭੇਜਦਾ ਆ। ਉਹ ਇਹਨਾਂ ਨੂੰ ਤਹੀਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਕੋਸ਼ਿਸ਼ ਕਰਕੇ ਅਤੇ ਫਾਰਚੂਨਰ ਗੱਡੀ ਸਮੇਤ ਜਿਹੜਾ ਇਹ ਪੈਸਾ ਛਪੰਜਾ ਲੱਖ ਇਕਾਹਠ ਹਜ਼ਾਰ ਰੁਪਈਆ ਜਿਹੜਾ ਇਹ ਬਰਾਮਦ ਕੀਤਾ ਆ ਅਤੇ ਇਹਨੂੰ ਅਸੀਂ ਕਾਨੂੰਨ ਅਨੁਸਾਰ ਜਿਹੜਾ ਕਬਜ਼ੇ ਵਿੱਚ ਲੈ ਕੇ ਇਹਦੀ ਬਕਾਇਦਾ ਰੋਜ਼ਨਾਮੇ 'ਚ ਅਸੀਂ ਡੀ ਡੀ ਆਰ ਪਾ ਕੇ ਔਰ ਜਿਹੜਾ ਹੈਗਾ ਵਾ ਅ, ਆਪਣੇ ਵਿਭਾਗ ਜਿਹੜਾ ਹੈਗਾ ਰਿਲੇਟਡ ਇਹਦੇ ਨਾਲ ਜਿਹੜਾ ਹੈਗਾ ਵਾ ਅ, ਉਹਨੂੰ ਅਸੀਂ ਜਾਣੂ ਕਰਵਾਤਾ ਆ। ਜੋ ਇਨਕਮ ਟੈਕਸ ਵਿਭਾਗ ਦੇ ਜਿਹੜੇ ਐਡੀਸ਼ਨਲ ਕਮਿਸ਼ਨਰ ਆ, ਉਹਨਾਂ ਨੇ ਆਪਣੀ ਟੀਮ ਭੇਜੀ ਸੀਗੀ, ਜਿਨ੍ਹਾਂ ਨੇ ਆ ਕੇ ਪੁੱਛਗਿੱਛ ਕੀਤੀ ਆ। ਤਕਰੀਬਨ ਉਹ ਗਿਆਰਾਂ ਸਾਢੇ ਗਿਆਰਾਂ ਸਾਡੇ ਕੋਲ ਆ ਗਏ ਸੀਗੇ, ਸਵੇਰੇ ਨੌ ਵਜੇ ਦੇ ਕਰੀਬ ਗਏ ਆ ਉਹ। ਅਤੇ ਇਹ ਰਾਸ਼ੀ ਜਿਹੜੀ ਆ ਹਵਾਲੇ ਦੀ ਪਾਈ ਗਈ ਆ ਔਰ ਦੁਬਈ ਤੋਂ ਲੁਧਿਆਣੇ ਪੁੱਜੀ ਆ, ਲੁਧਿਆਣੇ ਤੋਂ ਇਹਨਾਂ ਨੂੰ ਜਿਹੜੀ ਉਹ ਸਰਵ ਹੋਈ ਆ। ਅਤੇ ਬਾਕੀ ਅਸੀਂ ਉਹਨਾਂ ਬਾਰੇ ਵੀ ਪਤਾ ਲਗਾ ਰਹੇ ਹਾਂ ਜਿੱਥੋਂ ਜਿੱਥੋਂ ਇਹ ਰਾਸ਼ੀ ਆਈ ਆ, ਉਹ ਜਿੱਥੇ ਜਿੱਥੇ ਇਹ ਸਰਵ ਹੋਣੀ ਸੀਗੀ। ਇਹ ਤਿੰਨ ਬੰਦੇ ਸੀਗੇ, ਜਿਨ੍ਹਾਂ ਦੇ ਨਾਮ ਹੈਗੇ ਆ ਹਰਮਨ ਸਿੰਘ, ਇਹ ਹੁਸੈਨਪੁਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਆ। ਦੂਜਾ ਹੈਗਾ ਜੀ ਕਮਲ ਕੁਮਾਰ ਔਰ ਸ਼ੁਭਮ, ਇਹ ਅੱਜੋਵਾਲ ਪਿੰਡ ਦੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ। ਜਿਹੜਾ ਹਰਮਨ ਆ, ਇਹ ਚਾਰ ਪੰਜ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਸੀਗਾ। ਇਹਦਾ ਹੀ ਕੰਟੈਕਟ ਸੀਗਾ ਉਹਦੇ ਨਾਲ, ਜਿਹੜਾ ਥਾਮਸ ਸਲਵੀ ਦੇ ਨਾਲ ਕੰਟੈਕਟ ਸੀਗਾ ਦਾ।
ਕੋਈ ਪਿੱਛੇ ਬੈਕਗਰਾਉਂਡ ਵੀ ਚੈੱਕ ਕੀਤਾ ਇਹਨਾਂ ਦਾ ਜੀ?
ਹਾਂ, ਬੈਕਗ੍ਰਾਉਂਡ ਇਹਦੀ ਚੈੱਕ ਕਰ ਰਹੇ ਹਾਂ ਕਿ ਇਹਦਾ ਕੋਈ ਨੈਟਵਰਕ ਡਰੱਗ ਦੇ ਨਾਲ ਨਾ ਹੋਵੇ, ਉਹ ਪੂਰੀ ਡੂੰਘਾਈ ਤੱਕ ਕਰ ਰਹੇ ਹਾਂ ਔਰ ਇਨਕਮ ਟੈਕਸ ਮਹਿਕਮਾ ਵੀ ਪੂਰੀ ਡੂੰਘਾਈ ਤੱਕ ਪੜਤਾਲ ਕਰ ਰਿਹਾ।
ਤੇ ਜਿਹੜੀ ਗੱਡੀ ਹੈ ਜੀ ਫੋਰਚੂਨਰ, ਉਹਨਾਂ ਦੀ ਆਪਣੀ ਹੈ?
ਫਾਰਚੂਨਰ ਗੱਡੀ ਇਹਨਾਂ ਦੀ ਆਪਣੀ ਆ ਤੇ ਜਿਹੜਾ ਪੈਸਾ ਫਾਰਚੂਨਰ ਗੱਡੀ ਕਬਜ਼ੇ 'ਚ ਲੈ ਲਈ ਆ, ਉਹ ਫਿਰ ਉਸ ਤੋਂ ਬਾਅਦ ਜਿਹੜਾ ਇਨਕਮ ਟੈਕਸ ਨੂੰ ਇਨਫੋਰਮ ਕਰਤਾ ਆ ਤੇ ਅੱਗੇ ਉਹਨਾਂ ਨੋਟਿਸ ਜਾਰੀ ਇਹਨਾਂ ਨੂੰ ਕਰ ਦਿੱਤੇ ਨੇ ਦੁਬਾਰਾ।
Ludhiana Live ਦੇ ਲਈ ਬਿਊਰੋ ਰਿਪੋਰਟ।